ਹਾਂ ਵੀ ਠੇਕੇਦਾਰ ਭਰਾਵੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇ ਰਿਹਾ ਤੇ ਜਿਹੜੇ ਵੀਰ ਪੁਰਾਣੇ ਨੇ ਉਹ ਤਾਂ ਜਾਣਦੇ ਨੇ, ਜਿਹੜੇ ਨਵੇਂ ਠੇਕੇਦਾਰ ਨੇ ਉਹਨਾਂ ਨੂੰ ਇੱਕ ਜਾਣਕਾਰੀ ਸਾਂਝੀ ਕਰ ਲੈਣਾ, ਥੋੜ੍ਹਾ ਜਿਹਾ ਧਿਆਨ ਦੇ ਲਓ। ਇੱਥੇ ਆ ਡਾਟਾਂ ਦਿਖਾ ਆਪਣੀਆਂ, ਇੱਕ, ਦੋ ਤੇ ਤਿੰਨ ਡਾਟਾਂ ਹੈਗੀਆਂ ਨੇ ਆਪਣੇ ਇੱਧਰਲੇ ਪਾਸੇ। ਇਹ ਹੈਗੀਆਂ ਨੇ ਪੰਜ ਡਾਟਾਂ। ਪੰਜ ਡਾਟਾਂ ਨੂੰ ਆਪਾਂ ਨੇ ਇੱਕ ਸਿਆਰ ਕਿਵੇਂ ਰੱਖਣਾ ਹੈ, ਜਿਹੜੀ ਗੋਲਾਈ ਆ ਉਹਨਾਂ ਦੀ ਇੱਕ ਸਿਆਰ ਕਿਵੇਂ ਰੱਖਣੀ ਹੈ, ਇੱਕ ਸਿਆਰ ਤੇ ਮਤਲਬ ਛੇਤੀ ਜਲਦੀ, ਉਹ ਤੁਹਾਨੂੰ ਦਿਖਾਉਂਦੇ ਇੱਕ ਛੋਟਾ ਜਿਹਾ ਫਾਰਮੂਲਾ। ਇੱਥੇ ਉੱਥੇ ਲੈ ਕੇ ਚੱਲ ਆਪਣੀ ਪਲਾਈ ਲਵੇ। ਇਸ ਤਰ੍ਹਾਂ ਦਾ ਇੱਕ ਪਲਾਈ ਦਾ ਪੀਸ ਲੈ ਲਿਓ। ਜੇ ਆਪਣੀ ਡਾਟ 5 ਫੁੱਟ ਦੀ ਹੈ ਤਾਂ 5.5 ਫੁੱਟ ਦਾ ਪਲਾਈ ਦਾ ਪੀਸ ਲੈ ਲਓ। 5.5 ਫੁੱਟ ਦਾ ਪਲਾਈ ਦਾ ਪੀਸ ਲੈ ਕੇ ਆਪਣੇ ਇਹ 2.5 ਫੁੱਟ ਤੋਂ ਇੱਥੋਂ ਸੈਂਟਰ ਦੇ ਵਿੱਚੋਂ 2.5 ਫੁੱਟ ਰੱਖ ਕੇ ਉੱਥੇ ਨਿਸ਼ਾਨ ਲਾ ਕੇ ਉਹਦੇ ਪ੍ਰਕਾਰ ਘੁੰਮ ਜੂਗੀ। ਉਹ ਇੱਕ ਨਿਸ਼ਾਨ ਲਾ ਲਓ, ਭਾਵੇਂ ਚਾਕ ਨਾਲ ਲਾ ਲਓ, ਭਾਵੇਂ ਤੁਸੀਂ ਇੱਕ ਮੇਖ ਬੰਨ੍ਹ ਕੇ ਨਾ ਮੇਖ ਦੀ ਲਾਈਨ ਮਾਰ ਲਓ। ਤੇ ਉਹ ਜਿਹੜੀ ਗੋਲਾਈ ਹੈ, ਐਸੇ ਤਰ੍ਹਾਂ ਹੀ ਆਹ ਪਲਾਈ ਹੈ, ਉਹ ਹਰੇਕ ਕੱਲੀ ਕੱਲੀ ਡਾਟ ਦੇ ਉੱਤੇ ਰੱਖ ਕੇ ਇਸ ਤਰ੍ਹਾਂ ਕੱਚਾ ਢੂਲਾ ਕਰਕੇ ਉਹ ਨਿਸ਼ਾਨੀ ਦੇ ਹਿਸਾਬ ਨਾਲ, ਬੱਚੀ ਤੁਹਾਨੂੰ ਨਿਸ਼ਾਨੀ ਦਿਖਾ ਦੇ, ਉਹ ਨਿਸ਼ਾਨੀ ਦੇ ਹਿਸਾਬ ਨਾਲ ਜਿਹੜੀਆਂ ਸਾਡੀਆਂ ਡਾਟਾਂ ਨੇ ਮਿੰਟੋ ਮਿੰਟੀ ਬਣ ਜਾਣਗੀਆਂ। ਡਾਟ ਦਾ ਢੂਲਾ ਕਰਨ ਦਾ ਜਾਂ ਕੋਈ ਦੁਬਾਰੇ ਕੱਲੀ ਕੱਲੀ ਪ੍ਰਕਾਰ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ। ਇੱਕ ਪਲਾਈ ਦੇ ਉੱਤੇ ਉਹਨੂੰ ਵਾਹ ਲਓ, ਵਾਹ ਕੇ ਪਲਾਈ ਨਾਲ ਲਾ ਕੇ ਉਹ ਕੰਮ ਛੇਤੀ ਹੋ ਜਾਊਗਾ। ਧੰਨਵਾਦ, ਸਤਿ ਸ਼੍ਰੀ ਅਕਾਲ।